ਕਾਂਗਰਸ ਦੇ ਵੱਲੋਂ ਟਿਕਟਾਂ ਦੀ ਵੰਡ ਤਾਂ ਕਰ ਦਿੱਤੀ ਗਈ ਹੈ, ਪਰ ਨਾਰਾਜ਼ਗੀਆਂ ਦਾ ਦੌਰ ਹਾਲੇ ਵੀ ਜਾਰੀ ਹੈ। ਜਿੱਥੇ ਪੰਜਾਬ ਦੀ ਮੇਨ ਸਟ੍ਰੀਮ ਕਾਂਗਰਸ ਲੀਡਰਸ਼ਿਪ ਇੱਕ ਦੂਸਰੇ ਤੋਂ ਨਾਰਾਜ਼ ਦਿਖਾਈ ਦੇ ਰਹੀ ਹੈ, ਉੱਥੇ ਹੀ ਯੂਥ ਕਾਂਗਰਸ ਦੇ ਵਿੱਚ ਵੀ ਕੁਝ ਠੀਕ ਨਹੀਂ ਦਿਖ ਰਿਹਾ। ਜਿੱਥੇ ਬੀਤੇ ਦਿਨੀ ਕਾਂਗਰਸ ਦੇ ਮੀਤ ਪ੍ਰਧਾਨ ਦੇ ਵੱਲੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ ਸੀ, ਤੇ ਉੱਥੇ ਹੀ ਹੁਣ ਪੰਜਾਬ ਯੂਥ ਕਾਂਗਰਸ ਦੇ ਜਨਰਲ ਸਕੱਤਰ ਚੁਸ਼ਪਿੰਦਰਬੀਰ ਸਿੰਘ ਦੇ ਚਹਿਲ ਦੇ ਵੱਲੋਂ ਵੀ ਜਿਹੜਾ ਆ ਪਾਰਟੀ ਦੇ ਵਿੱਚੋਂ ਅਸਤੀਫਾ ਦੇ ਦਿੱਤਾ ਗਿਆ ਹੈ। ਜੇਕਰ ਗੱਲ ਕਰੀਏ ਚੁਸ਼ਪਿੰਦਰਬੀਰ ਸਿੰਘ ਚਹਿਲ ਹੋਰਾਂ ਦੀ, ਤਾਂ ਮਾਨਸੇ ਦੇ ਵਿੱਚ ਕਾਫੀ ਨਾਮ ਹੈ ਇਹਨਾਂ ਦਾ, ਤੇ ਉਸ ਤੋਂ ਪਹਿਲਾਂ 2022 ਚੋਣਾਂ ਦੇ ਵਿੱਚ ਇਹਨਾਂ ਦੇ ਵੱਲੋਂ ਮਾਨਸੇ ਤੋਂ ਦਾਅਵੇਦਾਰੀ ਵੀ ਠੋਕੀ ਗਈ ਸੀ, ਪਰ ਕਾਂਗਰਸ ਦੇ ਵੱਲੋਂ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਨੂੰ ਲਿਆ ਕੇ ਟਿਕਟ ਦੇ ਦਿੱਤੀ ਗਈ ਸੀ, ਜਿਸ ਦੇ ਵਿਰੋਧ ਦੇ ਵਿੱਚ ਇਹਨਾਂ ਦੇ ਵੱਲੋਂ ਵੱਡਾ ਇਕੱਠ ਵੀ ਕੀਤਾ ਗਿਆ ਸੀ, ਜਿੱਥੇ ਬਰਿੰਦਰ ਢਿੱਲੋਂ, ਜਿਹੜੇ ਕਿ ਸਾਬਕਾ ਪ੍ਰਧਾਨ ਨੇ ਯੂਥ ਕਾਂਗਰਸ ਦੇ, ਉਹਨਾਂ ਦੇ ਵੱਲੋਂ ਵੀ ਚੇਤਾਵਨੀਆਂ ਦਿੱਤੀਆਂ ਗਈਆਂ ਸੀ, ਅਲੱਗ ਤੋਂ ਮੋਰਚਾ ਲਾਇਆ ਸੀ। ਸੋ ਉਸ ਤੋਂ ਬਾਅਦ ਕਾਫੀ ਨਾਰਾਜ਼ ਚੱਲ ਰਹੇ ਸੀ ਪਾਰਟੀ ਚੋਂ, ਤੇ ਹੁਣ ਇਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ।